ਬੂਟਾ ਨਹੀਂ ਆਇਆ ਸੀਗਾ ਆਪਣੇ ਘਰੇ? ਉਹ ਕੋਈ ਗੱਲ ਨਹੀਂ ਹੋਈ ਤੇ ਮੈਂ ਆਉਣਾ ਵਾ। ਉਹ ਬੂਟਾ ਧੋਖਾ ਕਰ ਗਿਆ ਮੇਰੇ ਨਾਲ ਬੂਟਾ, ਤੇ ਉਹ ਭੱਜ ਗਿਆ। ਤੇ ਆਪਾਂ ਕਿਹੜਾ ਚੋਰ ਸੀਗੇ?
ਮੈਨੂੰ ਫੜਾ ਗਿਆ।
ਮੈਂ ਤਾਂ ਇੱਥੇ ਖੜਾ ਹੁਣ।
2 ਨੰਬਰ ਥਾਣੇ।
ਇੱਥੇ ਮੋਗੇ ਆ।
ਮੰਦਿਰ ਦੇ ਵਿੱਚ ਆ ਤੇ
ਮੰਦਿਰ 'ਚ ਖੋਹ ਕਰਨ ਆਇਆ ਸੀ, ਦੱਸ ਦੇ।
ਮੰਦਰ 'ਚ ਖੜਾ, ਖੋਹ ਨਹੀਂ ਕਰਨ ਆਇਆ ਸੀਗਾ ਤੇ ਮੈਨੂੰ ਤਾਂ ਨਾਲ ਦਾ ਫੜਾ ਗਿਆ।
ਕਿਹੜਾ ਪਿੰਡ ਹੈ ਇਹ? ਕਿੱਥੇ ਕਿੱਥੇ ਆ ਚੋਰੀ ਕਰਦਾ ਫਿਰਦਾ ਹੈ?
ਨਹੀਂ, ਮੈਂ ਚੋਰੀ ਮੇਰੇ ਤਾਂ ਨਾਲ ਦਾ ਬੰਦਾ ਫੜਾ ਗਿਆ ਤੇ ਮੈਂ ਤਾਂ ਭੱਲਾ ਵੀ ਨਹੀਂ।
ਹਾਂ, ਕੀ ਕਰਦਾ ਸੀ? ਨਹੀਂ ਨਹੀਂ, ਆਪਾਂ ਕਰਨ ਕੀ ਆਏ ਆ ਇੱਥੇ?
ਮੈਂ ਵਾਲੇ ਦੇ ਰਾਹ ਤੇ ਕਰਨ ਆਇਆ।
ਤਾਂ ਸੂਬੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਹੋਣ ਵਾਲੀਆਂ ਵਾਰਦਾਤਾਂ ਨੇ ਜਿਹੜੀਆਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਨੇ। ਲੁਟੇਰਿਆਂ ਦੇ ਹੌਸਲੇ ਦਿਨ ਬ ਦਿਨ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਤਾਂ ਤਾਜ਼ਾ ਮਾਮਲਾ ਮੋਗਾ ਦੇ ਰਾਮ ਮੰਦਿਰ ਤੋਂ ਸਾਹਮਣੇ ਆਇਆ, ਜਿੱਥੇ ਦੋ ਔਰਤਾਂ ਮੰਦਿਰ ਦੇ ਵਿੱਚ ਪੂਜਾ ਕਰਨ ਆਉਂਦੀਆਂ ਨੇ ਤੇ ਜਦੋਂ ਘਰ ਵਾਪਸ ਜਾਣ ਲੱਗਦੀਆਂ ਨੇ ਤਾਂ ਲੁਟੇਰਿਆਂ ਦੇ ਵੱਲੋਂ ਉਹਨਾਂ ਨਾਲ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੀ ਹਾਂ, ਕੰਨਾਂ ਦੀਆਂ ਵਾਲੀਆਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੰਦਿਰ ਦੇ ਨੇੜੇ ਹੁਣ ਲੁੱਟਾਂ ਖੋਹਾਂ ਕਿਸ ਕਦਰ ਵੱਧਦੀਆਂ ਨੇ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਤਾਂ ਜਦੋਂ ਔਰਤ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਮੌਕੇ ਤੇ ਹੀ ਜਿਹੜੀ ਔਰਤ ਹੈ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਤਾਂ ਜਦੋਂ ਮੰਦਿਰ ਦੇ ਵਿੱਚ ਪੂਜਾ ਕਰਨ ਆਈ ਕੁਝ ਲੋਕਾਂ ਨੇ ਚੋਰ ਨੂੰ ਮੌਕੇ ਤੇ ਹੀ ਫੜ ਲਿਆ ਤੇ ਦੋ ਲੁਟੇਰੇ ਸੀ, ਉਹਨਾਂ ਦੇ ਵਿੱਚੋਂ ਇੱਕ ਲੁਟੇਰਾ ਫਰਾਰ ਹੋ ਜਾਂਦਾ ਹੈ ਤੇ ਦੂਜੇ ਨੂੰ ਫੜ ਕੇ ਉਸ ਦੀ ਖੂਬ ਛਿੱਤਰ ਪਰੇਡ ਕੀਤੀ ਜਾਂਦੀ ਹੈ, ਜਿੱਥੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਉਸ ਚੋਰ ਨੂੰ, ਉਸ ਲੁਟੇਰੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਤਾਂ ਅਗਲੇਰੀ ਕਾਰਵਾਈ ਹੈ ਜਿਹੜੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪੀਸੀਆਰ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ 112 ਨੰਬਰ ਤੋਂ ਫੋਨ ਆਇਆ ਸੀ ਕਿ ਦੋ ਔਰਤਾਂ ਰਾਮ ਮੰਦਿਰ ਦੇ ਵਿੱਚ ਪੂਜਾ ਕਰਨ ਆਈਆਂ ਨੇ ਤੇ ਰਸਤੇ ਦੇ ਵਿੱਚ ਦੋ ਲੁਟੇਰਿਆਂ ਨੇ ਉਹਨਾਂ ਦੇ ਕੰਨਾਂ ਦੇ ਵਿੱਚੋਂ ਝੁਮਕੇ ਕੱਢਣੇ ਸ਼ੁਰੂ ਕਰ ਦਿੱਤੇ। ਜਦੋਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਇੱਕ ਲੁਟੇਰਾ ਤਾਂ ਮੌਕੇ ਤੋਂ ਭੱਜ ਜਾਂਦਾ ਹੈ ਤੇ ਦੂਜਾ ਲੁਟੇਰਾ ਆਪਣੇ ਸਾਥੀ ਦੀ ਹੈ ਜਿਹੜੀ ਉਡੀਕ ਕਰਨੀ ਸ਼ੁਰੂ ਕਰ ਦਿੰਦਾ ਹੈ। ਪਰ ਦੂਜਾ ਲੁਟੇਰਾ ਕਹਿ ਸਕਦੇ ਹਾਂ ਕਿ ਉਸ ਨੂੰ ਧੋਖਾ ਦੇ ਕੇ ਫਰਾਰ ਹੋ ਜਾਂਦਾ। ਤਾਂ ਬਿਲਕੁਲ ਰਿਸ਼ਤੇ ਦੇ ਵਿੱਚ ਦੋਨੋਂ ਲੁਟੇਰੇ ਨੇ ਜਿਹੜੇ ਮਾਮਾ ਭਾਣਜੇ ਦਾ ਰਿਸ਼ਤਾ ਦੱਸ ਰਹੇ ਨੇ। ਤਾਂ ਬਿਲਕੁਲ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਮੰਦਿਰ ਦੇ ਵਿੱਚ ਪੂਜਾ ਕਰਨ ਆਈਆਂ ਔਰਤਾਂ ਵੀ ਆਪਣੇ ਆਪ ਨੂੰ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਮਹਿਸੂਸ ਕਰ ਸਕਦੀਆਂ ਨੇ। ਬਿਲਕੁਲ ਵੀ ਨਹੀਂ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਤਾਂ ਮੰਦਿਰ ਦੇ ਵਿੱਚ ਪੂਜਾ ਕਰਨ ਆਈਆਂ ਔਰਤਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਲੁੱਟ ਖੋਹ ਹੁੰਦੀ ਹੈ, ਸਾਰੀ ਘਟਨਾ ਤੁਸੀਂ ਆਪ ਹੀ ਦੇਖ ਲਵੋ।
ਇਹ ਆਪਣੇ ਅਯੋਧਿਆ ਧਾਮ ਸ਼੍ਰੀ ਰਾਮ ਮੰਦਿਰ ਲੇਡੀ ਦੋਨੋਂ ਇੱਕ ਸੇਵਾ ਕਰਨ ਆਉਂਦੀਆਂ, ਸਵੇਰੇ ਰੋਟੀ ਬਣਾਉਂਦੀਆਂ ਸੀਤਾ ਮਾਤਾ ਰਸੋਈ ਤੇ। ਇਹ ਆ ਰਹੀਆਂ ਸੀ, ਇਹ ਈ ਰਿਕਸ਼ੇ ਤੋਂ ਉਤਰੀਆਂ ਤੇ ਅੱਗੋਂ ਗਲੀ ਦੇ ਵਿੱਚੋਂ ਦੋ ਮੁੰਡੇ ਇਹ ਪੈ ਨਿਕਲੇ, ਮੰਦਰ ਵਾਲੇ ਪਾਸੇ ਦੀ ਜਾਂਦੇ ਪਏ ਸੀਗੇ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਸਟਾਰਟ ਤੇ ਸੀਗਾ ਤੇ ਇਹ ਮਗਰ ਪੈਦਲ ਸੀਗਾ। ਇਹਨਾਂ ਨੇ ਫੜ ਲਿਆ ਉਹਨੂੰ, ਜਨਾਨੀ ਨੂੰ ਹੱਥ ਪਾਇਆ ਤੇ ਉਹ ਫਿਰ ਉਹਨਾਂ ਰੋਲਾ ਪਾਤਾ, ਉਹਨਾਂ ਨੇ ਫੜ ਵੀ ਲਿਆ ਉਹਨੂੰ ਬੰਦੇ ਨੂੰ, ਉਹ ਮੋਟਰਸਾਈਕਲ ਵਾਲਾ ਭੱਜ ਗਿਆ ਤੇ ਇੱਕ ਜਣਾ ਫੜਿਆ ਗਿਆ।
ਤੇ ਉਹ ਫੜ ਕੇ ਉਹਨੂੰ ਇੱਥੇ ਰੱਖਿਆ ਹੋਇਆ ਆਪਣੇ ਕੋਲੇ ਤੇ ਪੁਲਿਸ ਨੂੰ ਇਤਲਾਹ ਦਿੱਤੀ ਹੋਈ ਹੈ। ਅੱਗੇ ਵੀ ਇੱਥੇ ਤਾਂ ਬਹੁਤ ਗੰਦ ਪਿਆ ਹੋਇਆ, ਲੋਕੀ ਆਉਂਦੇ ਜਾਂਦੇ ਇਹੋ ਜਿਹੇ ਮੁੰਡੇ ਮੁੰਡੇ ਕੁੜੀਆਂ ਜੇ, ਤੇ ਇਸ ਕਰਕੇ ਕੋਈ ਪ੍ਰਸ਼ਾਸਨ ਧਿਆਨ ਦੇਵੇ ਤੇ ਇੱਥੋਂ ਸਾਫ।
ਕੌਣ ਹੈ ਤੇ ਕਿੱਥੋਂ ਦਾ ਇਹ, ਕੋਈ ਦੱਸਿਆ ਨਹੀਂ?
ਇਹਨੇ ਦੱਸਿਆ, ਕਹਿੰਦਾ ਭੁੱਡੀਪੁਰੇ ਦਾ, ਤੇ ਮੈਂ ਇੱਥੇ ਬੁੱਕਣ ਵਾਲੇ ਆਪਣੇ ਰਿਸ਼ਤੇਦਾਰੀ ਚ ਆਇਆ ਸੀਗਾ। ਰਿਸ਼ਤੇਦਾਰ ਬੁੱਕਣ ਵਾਲਾ ਕਿੱਧਰ ਹੈ, ਇੱਧਰ ਕਿੱਧਰ ਹੈ।
ਉਹ ਕਿਹਦੀ ਕਰ ਰਿਹਾ ਸੀ, ਕਿਸ ਚੀਜ਼?
ਖੋਹ ਜਿਹੜੀ ਲੇਡੀਜ਼ ਆਪਣੇ ਕੰਮ ਕਰਦੀਆਂ ਨਾ ਰਸੋਈ 'ਚ, ਆਪਣੇ ਸੀਤਾ ਮਾਤਾ ਰਸੋਈ ਤੇ ਸੇਵਾ ਕਰਨ ਆਉਂਦੀਆਂ, ਉਹਨਾਂ ਨੂੰ ਪੈ ਨਿਕਲੇ।
ਜੀ, ਰਾਮ ਮੰਦਿਰ ਖੜੇ ਹਾਂ ਅਸੀਂ।
ਜੀ।
ਹਾਂਜੀ, ਅਸੀਂ ਕੰਮ ਤੇ ਆਉਂਦੀਆਂ ਪਈਆਂ ਸੀ ਦੋ ਜਾਣੀਆਂ ਤੇ ਇਹ ਮੇਰੇ ਨਾਲ, ਮੈਂ ਕੰਧ ਵਾਲੇ ਪਾਸੇ ਸੀ ਤੇ ਇਹਨੇ ਉੱਤੋਂ ਦੀ ਹੱਥ ਪਾ ਕੇ, ਦੋ ਜਾਣੇ ਸੀ ਤੇ ਇਹਨੇ ਆਏ ਸਾਡੇ ਆਏ ਆਇਆ ਵਾ।
ਠੀਕ ਹੈ ਜੀ। ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਜੀ ਅਸੀਂ ਕੁੱਟਿਆ, ਰੌਲਾ ਪਾਇਆ, ਸਾਰੇ ਮੁਹੱਲੇ ਦੇ ਇਕੱਠੇ ਹੋ ਗਏ ਜੀ।
ਹੁਣ ਉਹਨੂੰ ਫੜਿਆ ਹੋਇਆ?
ਹਾਂਜੀ।
ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ, ਦੱਸਿਆ ਜੀ।
ਕਿੰਨੀ ਕੁ ਉਮਰ ਦਾ ਲੱਗਦਾ ਹੈ?
ਵੀ ਮੈਨੂੰ ਨਹੀਂ ਪਤਾ ਹੋਊਗਾ।
ਇਹ ਕੀ ਕਹਿੰਦਾ ਕੀ ਹੈ?
ਸਾਨੂੰ ਕਿਹਾ ਕੁਛ ਨਹੀਂ, ਸਭਾ ਸਾਡੇ ਉੱਤੋਂ ਦੀ ਆਏ ਹੱਥ।
ਮੈਂ ਤਾਂ ਇੱਧਰ ਆਇਆ ਨਹੀਂ ਸੀ, ਮੇਰੇ ਨਾਲ ਦਾ ਬੰਦਾ ਲੈ ਕੇ ਆਇਆ ਤੇ ਮੈਂ ਤਾਂ ਉੱਧਰ ਜਾਣਾ ਸੀਗਾ ਬੁੱਕਣ ਵਾਲੇ ਰਾਹ ਤੇ, ਰਿਸ਼ਤੇਦਾਰ ਨਾਲ ਆਇਆ ਸੀ।
ਇੱਥੇ ਕੀ ਲੈਣਾ ਸੀ?
ਉਹ ਲੈ ਕੇ ਆਇਆ ਮੈਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੱਥੇ।
ਜਨਾਨੀਆਂ ਕੋਲੋਂ ਕੀ ਖੋਹਦੇ ਪਏ?
ਨਾ, ਮੈਂ ਕੁਛ ਨਹੀਂ ਖੋਇਆ।
ਕੀ ਕੀਤਾ ਫਿਰ ਤੁਸੀਂ?
ਹੱਥ ਜ਼ਰੂਰ ਲੱਗ ਗਿਆ ਤੇ ਖੋਇਆ ਕੁਛ ਨਹੀਂ ਗਿਆ।
ਕੋਸ਼ਿਸ਼ ਕੀਤੀ ਖੋਹਣ ਦੀ?
ਨਹੀਂ ਜੇ
ਹੁਣ ਦੂਜੇ ਨੇ
ਉਹਨੇ ਖਬਰ
ਦੂਜੇ ਬੰਦੇ ਨੇ ਖੋਹਣ ਦੀ?
ਨਾ।
ਕੀ ਖੋਇਆ ਕੀ ਸੀ ਇਹਨਾਂ ਤੋਂ? ਜਨਾਨੀਆਂ ਕਹਿੰਦੇ ਸਾਡੇ
ਬਾਲੀਆਂ ਹੈ ਹੀ ਨਹੀਂ, ਹੁਣ ਤੁਸੀਂ ਕੋਲੇ ਖੜੇ ਹੋ। ਹੁਣ ਤੁਸੀਂ ਕੋਲੇ ਖੜੇ ਹੋ ਵੀ ਬਾਲੀਆਂ ਹੈ ਉਹ ਮੇਰੇ ਪਿੰਡ ਆ।
ਦੂਜਾ ਬੰਦਾ ਕਿੱਥੇ ਹੈ? ਭੱਜ ਗਿਆ ਉਹ?
ਹਾਂ।
ਪਹਿਲਾਂ ਵੀ ਤੁਸੀਂ ਉਹਦੇ ਨਾਲ ਜਾਂਦੇ ਹੋ ਕਿਤੇ?
ਨਾ, ਮੈਂ ਤਾਂ ਅੱਜ ਹੀ ਆਇਆ।
ਅੱਜ ਹੀ ਫੜਿਆ ਗਿਆ?
ਤੇ ਅੱਜ ਹੀ ਫੜਨਾ ਸੀ, ਭਲੇ ਮਾਣਸ ਤਾਂ ਫੜੇ ਜਾਂਦੇ।
ਖਾਧਾ ਕੀ ਇਧਰ?
ਪੈਗ ਜ਼ਰੂਰ ਲਾਇਆ ਵਾ।
ਸਾਨੂੰ ਸਰ ਇਹ 112 ਦੀ ਕਾਲ ਆਈ ਸੀਗੀ।
ਜੀ।
112 ਦਾ ਵੀ ਆ ਅਯੁੱਧਿਆ ਮੰਦਰ ਦੇ ਵਿੱਚ ਜਿਹੜਾ ਹੈਗਾ ਰਾਮ ਮੰਦਰ ਵੀ ਕਹਿੰਦੇ ਆ ਮੇਰਾ ਖਿਆਲ ਤੇ ਵੀ ਆ ਚੋਰ ਫੜਿਆ।
ਜੀ। ਜੀ।
ਤੇ ਕਾਲ ਆਉਣ ਤੇ ਅਸੀਂ ਮੌਕੇ ਤੇ ਪਹੁੰਚ ਗਏ ਆ।
ਜੀ।
ਮੌਕੇ ਤੇ ਪਹੁੰਚ ਕੇ ਅਸੀਂ ਇਹਨੂੰ ਹੁਣ ਥਾਣੇ ਪਹੁੰਚਾ ਦਿਆਂਗੇ ਸਰ।
ਮੌਕੇ ਤੇ ਪਹੁੰਚ ਕੇ ਤੁਹਾਨੂੰ ਫੜਨ ਵਾਲੇ ਨੇ ਕੀ ਜਾਣਕਾਰੀ ਦਿੱਤੀ?
ਥਾਣੇ ਵਾਲਿਆਂ ਨੇ ਆ ਲੇਡੀਜ਼ ਖੜੀਆਂ ਦੋ ਜੀ।
ਹਾਂਜੀ।
ਇਹ ਕਹਿੰਦੇ ਆ ਵੀ ਸਾਡੇ ਜਿਹੜੇ ਹੈਗੇ ਇਹ ਸਿਰ ਤੇ ਚੁੰਨੀਆਂ ਲਈ ਤਾਂ ਅਸੀਂ ਉਹਨਾਂ ਨੂੰ ਇਹ ਹੈਗਾ ਬਈ ਚੁੰਨੀ ਲਾਹ ਕੇ ਤੇ ਸਾਡੇ ਗਲ ਨੂੰ ਪੈ ਗਿਆ।
ਕਿੰਨੇ ਜਣੇ ਸੀ ਇਹ ਦੱਸਿਆ ਜੀ ਇਹਨੇ?
ਇਹਨੇ ਇੱਕ ਨਾਲ ਹੋਰ ਸੀ ਇਹਦੇ ਜੀ, ਜਿਹੜਾ ਭੱਜ ਗਿਆ।
ਤੇ ਕਿੰਨੀ ਕੁ ਉਮਰ ਦਾ ਜਿਹੜਾ ਫੜਿਆ ਜੀ ਇਸ ਟਾਈਮ?
ਇਹ ਹੈਗਾ ਜੀ 50 ਕੁ ਸਾਲ ਦਾ ਹੋਊਗਾ ਕਰੀਬ।
ਹੁਣ ਤੁਹਾਡੇ ਵੱਲੋਂ ਕੀ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਮੇਰੀ 65 ਸਾਲ ਦੀ ਉਮਰ ਹੈ।
ਕਾਰਵਾਈ ਇਹ ਸਰ, ਅਸੀਂ 112 ਦੀ ਕਾਲ ਤੇ ਸਾਡੀ ਹੈਗੀ ਆ PCR ਵਾਲੇ ਅਸੀਂ ਸਰ।
ਜੀ ਜੀ ਜੀ।
ਅਸੀਂ ਸਰ ਬਈ ਆਪਣਾ ਇਹਨੂੰ ਹੁਣ ਥਾਣੇ ਪਹੁੰਚਾ ਦਿਆਂਗੇ ਸਰ।